ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਵਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਮੌਸਮ ਬਹੁਤ ਹੀ ਬਹੁਤ ਹੀ ਜ਼ਿਆਦਾ ਡੱਲ ਹੈ ਮਿੱਤਰੋ, ਤੇ ਦੋ ਤਿੰਨ ਦਿਨ ਹੋ ਗਏ ਐਵੇਂ ਵਲੌਗ ਨਹੀਂ ਬਣਾਇਆ ਆਪਾਂ। ਮੈਂ ਕਿਹਾ ਚੱਲ ਅੱਜ ਕੁਝ ਵੀ ਹੋ ਜੇ, ਵਲੌਗ ਤਾਂ ਬਣਾਉਣਾ ਹੈ। ਤੇ ਬੱਚੇ ਵੀ ਕੱਢਾਂਗੇ ਬਾਬਿਓ, ਜੇ ਨਾ ਕੱਢੇ ਐਵੇਂ ਲੱਗਣੇ ਨਹੀਂ ਆਪਣੇ ਘਰੇ, ਫਿਰ ਕੰਮ ਹੋ ਜੂਗਾ ਟੇਢਾ। ਤਾਂ ਕਰਕੇ ਮਿੱਤਰੋ ਬੱਚੇ ਕੱਢਦੇ ਆ ਤੇ ਡਾਵਾਂਗੇ ਤਾਂ ਘੱਟ ਹੀ, ਬਸ ਗੇੜੇ ਗੂੜੇ ਪਵਾ ਕੇ ਜਦੋਂ ਗਿੱਜ ਕੇ ਪਤਾ ਲੱਗ ਗਿਆ ਵੀ ਗਿੱਜ ਕੇ, ਨਾਲ ਦੀ ਨਾਲ ਕਰ ਦਾਂਗੇ ਬੰਦ। ਤੇ ਬਰੀਡਿੰਗ ਵਾਲਾ ਖੁੱਡੇ ਦੀ ਤੁਹਾਨੂੰ ਦਿੰਦੇ ਆ ਖਬਰ ਮਿੱਤਰੋ, ਉੱਥੇ ਵੀ ਮੇਰੇ ਹਿਸਾਬ ਨਾਲ ਮਾੜੀ ਖਬਰ ਆਈ ਹੈ। ਚੋਬਰ ਉੱਤੇ ਚੜ ਰਿਹਾ, ਡੈਕ ਡੁੱਕ ਲਾਈ ਜਾਂਦਾ। ਤੇ ਬੱਚੇ ਕੱਢ ਲਈਏ ਬਾਬਿਓ, ਫਿਰ ਕਰਦੇ ਅੱਗੇ ਸ਼ੇਅਰ। ਹਾਂਜੀ ਬਾਬਿਓ, ਖੋਲਿਆ ਤੇ ਬਰੀਡਿੰਗ ਵਾਲਾ ਖੁੱਡਾ, ਦਈਏ ਤੁਹਾਨੂੰ ਅਪਡੇਟ। ਸਾਰੇ ਜਾਨਵਰ ਐਵੇਂ ਤਾਂ ਸੈੱਟ ਨੇ, ਪਰ ਮੈਨੂੰ ਲੱਗਦਾ ਆਂਡੇ ਹੋ ਗਏ ਖਰਾਬ ਮਿੱਤਰੋ, ਤੇ ਮੈਨੂੰ ਤਾਂ ਲੱਗਦਾ ਖਰਾਬ ਹੀ ਹੈ। ਬਾਕੀ ਡੇਟ ਡੂਟ ਦੇਖਦੇ ਆ ਇਹਦੀ ਲਿਖੀ ਹੋਈ ਹੈ, ਬਾਕੀ ਤਾਂ ਖਰਾਬ ਹੀ ਹੈ ਵੈਸੇ। ਤੇ ਇੱਧਰ ਧਰੇ ਸੀ ਆਂਡੇ, ਇਹ ਵੀ ਮੈਨੂੰ ਲੱਗਦਾ ਪਾਣਗੇ ਚੱਕਰ। ਤੇ ਇੱਧਰ ਬੱਚੇ ਨਿਕਲ ਗਏ ਬਾਬਿਓ, ਤੇ ਦਿਖਾ ਦਈਏ ਤੁਹਾਨੂੰ। ਲਓ ਜੀ ਬਾਬਿਓ, ਤੇ ਬਾਕੀ ਸਾਰੇ ਸੈੱਟ ਨੇ। ਤੇ ਆਪਣੀ ਡੱਬੀ ਫੜ ਲਈ ਤੇ ਆ ਬੈਠੀ ਡੱਬੀ ਤੇ ਸ਼ਾਖੀ ਬੈਠੀ ਹੈ ਥੱਲੇ। ਬਾਬਿਓ ਪਹਿਲਾਂ ਫੜ ਲਈਏ, ਛਤਰੀ ਤੇ ਬੰਨਾਂਗੇ। ਹਾਂਜੀ ਬਾਬਿਓ, ਤੇ ਲਾਤੀਆਂ ਜੀ ਉੱਤੇ ਛਤਰੀਆਂ ਤੇ ਇੱਕ ਤੇ ਬਣਦੀ ਡੱਬੀ ਮਿੱਤਰੋ। ਤੇ ਆਹ ਬੰਨੀ ਨਹੀਂ ਇਹਦਾ, ਮੈਂ ਕਹਿੰਦਾ ਜੋੜਾ ਲਾਉਂਦੇ ਆ ਤੇ ਇਹਦੇ ਥੱਲੇ ਪਲਾਵਾਂਗੇ ਬੱਚੇ ਮਿੱਤਰੋ। ਤੇ ਬੱਚੇ ਕੱਢ ਲਿਆ, ਚੋਬਰ ਛੱਡ ਦੇ ਮਿੱਤਰਾ, ਗਲਾ ਵੀ ਖਰਾਬ ਹੋ ਰਿਹਾ, ਚਲੋ ਕੋਈ ਨਾ। ਲੋ ਜੀ ਬਾਬਿਓ, ਛੱਡਤਾ ਜੀ ਦੋਵੇਂ ਗੁਲਾਬੀ ਬਗਲਾ ਵਾਲਾ ਆਪਣਾ ਨੀਲਾ ਮਿੱਤਰੋ, ਜਿਹੜਾ ਹੋ ਗਿਆ ਸੀ ਇੱਕ ਦਿਨ ਤੋਂ ਫਰਾਰ, ਤੇ ਸ਼ੁਕਰ ਆ ਗਿਆ ਘਰੇ। ਤੇ ਦੋ ਬੱਚੇ ਹੋਰ ਕੱਢਦੇ ਆ ਆਪਣੇ, ਮੈਂ ਕਹਿੰਦਾ ਬਿਠਾ ਦਿਆਂ ਕਰੀਏ, ਕੀ ਫਾਇਦਾ, ਗਿੱਜਣੇ ਨਹੀਂ ਫਿਰ। ਤਾਂ ਕਰਕੇ ਬਾਬਿਓ ਹੁਣ ਤਾਂ ਬਿਠਾਣੇ ਪੈਣਗੇ ਗੇੜੇ ਪਵਾ ਕੇ ਦੋ ਦੋ ਚਾਰ ਚਾਰ। ਬਸ ਛੱਡਤਾ ਮਿੱਤਰੋ ਕਾਲਾ ਨਾਗ ਤੇ ਦੋਵੇਂ ਕਾਲੇ ਟੂਸਿਆਂ ਵਾਲਾ। ਵੀ ਆਪਣੇ ਇੱਕ ਨੀਲੇ ਡੱਬੇ ਦੇ ਲਾ ਦਈਏ ਕਲਰ ਮਿੱਤਰੋ, ਤੇ ਦੇਖਦੇ ਆ ਕਿਹੜਾ ਕਲਰ ਕਰਾਂਗੇ ਇਹਦੇ। ਤੇ ਬਾਕੀ ਗੀਤ ਚੱਲੀ ਜਾਂਦਾ, ਬਾਲਾ ਦਿਖਾਉਂਦੇ ਨਹੀਂ, ਕਾਪੀਰਾਈਟ ਆ ਜੂਗਾ। ਬਾਬਿਓ ਦੋਵੇਂ ਸੰਦ ਕਰ ਲਏ ਕੈਮ ਤੇ ਆਪਣਾ ਬੱਚਾ ਵੀ ਫੜ ਲਿਆ ਹੱਥ 'ਚ, ਇਹਦੀ ਕਰਾਂਗੇ ਹਰੀ ਬਿੱਠ ਬਾਬਿਓ। ਤੇ ਹਵਾ ਬਹੁਤ ਤੇਜ਼ ਹੈ, ਚਲੋ ਕੀ ਕਹਿ ਸਕਦੇ ਆ ਹੁਣ। ਤੇ ਰੰਗ ਕਰ ਲਈਏ, ਫਿਰ ਦਿਖਾਉਂਦੇ ਤੁਹਾਨੂੰ। ਜੀ ਬਾਬਿਓ, ਤੇ ਕਰਤੀ ਹੈ ਜੀ ਹਰੀ ਬਿੱਠ ਮਿੱਤਰੋ।
ਲੈ ਥੰਬਨੇਲ ਕੱਢਦਾ ਰਹਿਣਾ। ਕੱਢ ਥੰਬਨੇਲ।
ਤੇ ਖੜ ਜਾ, ਬਾਅਦ ਚ ਕੱਢ ਦਾਂਗੇ। ਤੇ ਬਾਬੇ ਇਹ ਰੰਗ ਹੈਗਾ ਆਪਣਾ ਸਪਰਿਟ ਵਾਲਾ ਤੇ ਥਿਨਰ ਵਾਲਾ ਘੈਂਟ ਹੁੰਦਾ, ਨਾਲ ਦੀ ਨਾਲ ਸੁੱਕ ਜਾਂਦਾ, ਇਹ ਟਾਈਮ ਲੈਂਦਾ, ਫੈਲ ਜਾਂਦਾ ਥੋੜਾ ਫੈਲ ਗਿਆ।
ਉਹ ਸੋਹਣਾ ਲੱਗਦਾ ਇਹ।
ਚਲੋ ਕੋਈ ਨਾ, ਅਗਲੀ ਵਾਰੀ ਬਣਾਵਾਂਗੇ। ਤੇ ਇੱਕ ਵੀਰ ਵੀ ਪੁੱਛਦਾ ਸੀ ਵੀ ਵੀਡੀਓ ਬਣਾ ਦੇ, ਤੇ ਥੋੜੇ ਜਿਹੇ ਰੰਗ ਰਹਿ ਗਏ ਬਈ, ਬਣਾ ਦਾਂਗੇ ਸਪੈਸ਼ਲ ਵੀਡੀਓ, ਕੋਈ ਚੱਕਰ ਨਹੀਂ, ਦੱਸ ਦਾਂਗੇ ਕੀ ਕੁਛ ਪੈਂਦਾ ਕੀ ਨਹੀਂ। ਤੇ ਬੱਚੇ ਆਪਣੇ ਉਰੀ ਨੇ, ਇਹਨਾਂ ਨੂੰ ਵੀ ਛੇੜਦੇ ਆ, ਉੱਤੇ ਵਗ ਜਾਣਗੇ, ਗਰਮ ਹੋ ਜਾਣਗੇ।
ਛੱਡਦੀ ਇਹਨੂੰ ਓਏ। ਕੱਢਦਾ।
ਕਿਵੇਂ ਨਾ ਖੜ ਜਾ, ਇੱਕ ਵਾਰੀ ਥੰਬਨੇਲ ਕੱਢ ਲਈਏ ਜੀ।
ਕੱਢ।
ਛੱਡਦੇ ਆ ਉਹਨਾਂ ਨੂੰ ਛਤਰੀ ਤੇ। ਲੋ ਬਾਬਿਓ, ਛੱਡਤਾ ਜੀ।
ਪਿੱਠਾ ਕੀ ਬਾਤ ਆ।
ਤੇ ਆਂਡਿਆਂ ਦੀ ਡੇਟ ਦੇਖਦੇ ਆ ਜਿਹੜੇ ਤੁਹਾਨੂੰ ਦਿਖਾਏ ਸੀ ਵੀ ਖਰਾਬ ਹੋ ਰਹੇ ਨੇ।
ਚੱਕ ਦੀਏ ਇਹਨਾਂ ਨੂੰ।
ਕਾਪੀ ਦੇਖੀ ਆਪਣੀ ਚੱਕ ਕੇ, ਕਾਪੀ ਪਈ ਐ, ਡਰਾਇਰ ਵੀ ਰੰਗ ਸੁਕਾਉਣ ਵਾਸਤੇ ਚੱਕੀ ਸੀ। ਆਵਾਜ਼ ਹੌਲੀ ਕਰਦੇ ਇੱਕ ਵਾਰੀ, ਚੁੱਪ ਨਾ ਤੁਹਾਨੂੰ ਤੈਨੂੰ ਪਤਾ ਫਿਰ ਕਾਪੀਰਾਈਟ ਠੰਡ ਦਾ ਪੰਗਾ ਪਾਤਾ, ਆਪ ਹੀ ਆਪਣੀ ਕਾਪੀ ਤੇ ਡਰਾਇਰ ਵੀ ਰੱਖਦੀ ਉਰੇ।
ਠੰਡ ਹੋ ਰਹੀ ਅੱਜ ਨਾ।
ਲਓ ਜੀ, ਆਵਾਜ਼ ਥੋੜੀ ਕਰਦੇ, ਹੋਰ ਕਰਦੇ, ਐਵੇਂ ਕਾਪੀਰਾਈਟ ਆ ਜੂਗਾ, ਪਹਿਲਾਂ ਹੀ ਆ ਗਿਆ ਸੀ ਇੱਕ। ਤੇ ਲਾਈਟ ਲਾਈ ਦੇ ਯਾਰ, ਹਨੇਰਾ ਜਿਹਾ ਹੋ ਰਿਹਾ।
ਲੋ ਚੱਲਦੀ ਐ ਚਮਕੀਲੇ ਦੇ ਗਾਣੇ ਦੀ।
ਲਓ ਜੀ ਬਾਬਿਓ, ਤੇ ਆਪਣੀ ਹੈਗੀ ਹੈ ਕਾਪੀ, ਕਰੋ ਚੈੱਕ। ਤੇ ਕਲਾਕਾਰੀ ਹੈ ਤੇ ਵੀ ਕਰੀ ਹੋਈ ਹੈ ਜੀ, ਇਹ ਜੀ ਕੋਈ ਗੱਲ ਨਹੀਂ, ਕਲਾਕਾਰੀ ਤਾਂ ਆਪਾਂ ਕਰ ਦਿੰਦੇ ਹੁੰਦੇ।
ਪੰਜ ਬਾਰ
ਤੇ ਬੱਚਿਆਂ ਦੇ ਠੱਲਾ ਠੁੱਲਾ ਲਿਖੀਆਂ ਹੋਈਆਂ, ਇਹ ਕਦੇ ਫੇਰ ਦਿਖਾਵਾਂਗੇ, ਪਹਿਲਾਂ ਆਂਡੇ ਦੇਖ ਲਈਏ, ਪਿੱਛੇ ਲਿਖ ਰੱਖਣੇ। ਤੇ ਆ ਗਾਂਧੀ ਜੀ ਕਿੱਥੇ ਆ ਗਿਆ?
ਔਰ ਮੇਰਾ ਇੱਧਰ ਆਊਗਾ ਯਾਰ।
ਲਓ ਜੀ ਬਾਬਿਓ, ਬਾਬੇ ਵਾਲਾ ਤੇ ਪਟਿਆਲੇ ਵਾਲੀ ਆ ਛੇ ਤਰੀਕ ਨੂੰ ਰੱਖੇ ਸੀ ਤੇ ਬਾਰਾਂ ਚੌਵੀ।
ਆ ਦੇ
ਰੈਟਿੰਗ ਤਾਂ ਮੇਰੀ ਬਹੁਤ ਸਾਫ਼ ਹੈ। ਤੇ ਮੈਂ ਗਿਣਨ ਲੱਗ ਇੱਕ ਵਾਰ ਕਿੰਨੇ ਦਿਨ ਹੋ ਗਏ ਬਾਬਿਓ। ਬਾਬਿਓ ਤੇ ਆਂਡਿਆਂ ਨੂੰ ਹੋ ਗਏ ਬਾਬਿਓ ਤੇਈ ਦਿਨ, ਤੇਈ ਦਿਨ ਹੋ ਗਏ। ਛੇ ਤਰੀਕ ਨੂੰ ਧਰੇ ਸੀ, ਅੱਜ ਤਰੀਕ ਹੈਗੀ ਆ ਬਾਬਿਓ ਉਨੱਤੀ। ਤੇ ਲਾਈਟ ਲਾ ਲਈ, ਲਾਈਟ ਕਿਉਂ ਬੰਦ ਕਰੀ ਹੋ, ਚੱਲਣ ਦਿੰਦਾ।
ਕਰਦੀ ਕਿਸ ਕਿਸ ਨਾਲ ਆਹ ਦੇ ਬੈਠੇ ਮੇਰੀ ਨੂੰ।
ਲਓ ਜੀ, ਤੇ ਆਂਡੇ ਬਾਬਿਓ ਖਰਾਬ ਹੈ, ਇਹ ਚੱਕ ਲਈਆਂ, ਐਵੇਂ ਤਾਂ ਪਏ ਰਹਿਣ ਦਾ ਕੋਈ ਫਾਇਦਾ ਨਹੀਂ, ਪਹਿਲਾਂ ਹੀ ਪਤਾ ਸੀ ਮੈਨੂੰ। ਤੇ ਕਬੂਤਰੀ ਘੱਟ ਵੱਧ ਹੀ ਕੱਢਦੀ ਹੈ, ਹੋਰ ਕਿਸੇ ਥੱਲੇ ਰੱਖਣੇ ਪੈਣਗੇ, ਹੋਰ ਕਿਤੇ ਥੱਲੇ ਕਢਾਉਣੇ ਪੈਣਗੇ ਬੱਚੇ ਮਿੱਤਰੋ। ਤੇ ਚਲੋ ਕੋਈ ਨਾ, ਫੇਰ ਧਰੂਗੀ ਨਾ ਇੱਕ ਵਾਰੀ, ਆਂਡੇ ਚੇਂਜ ਕਰ ਦਾਂਗੇ ਇਹਦੇ। ਚਲੋ ਇਹਨੂੰ ਰੱਖ ਦਈਏ ਬਾਹਰ ਜਾ ਕੇ ਤੇ ਗੇਟ ਬੰਦ ਕਰ ਦੇ ਯਾਰ।
ਗੋਲੀ ਨੂੰ ਪਾ ਦੇ।
ਗੋਲੀ ਨੂੰ ਕੀ, ਇਹ ਖਰਾਬ ਹੈ, ਸਮੈਲ ਮਾਰਨਗੇ, ਕੀ ਫਾਇਦਾ ਹੈ। ਤੇ ਬੱਚੇ ਆਪਣੇ ਛੇੜੇ ਨਹੀਂ ਹਜੇ ਤੱਕ, ਉਰੇ ਧਰ ਦਿੰਦੇ ਆ, ਚਲੋ ਕੋਈ ਨਾ ਯਾਰ, ਖਰਾਬ ਹੈ ਤੇ ਛੇੜਦੀ ਇਹਨਾਂ ਨੂੰ।
ਇਹਦਾ ਬੱਚੇ ਨਿਕਲਿਆ
ਲੈ ਚੋਬਰਾ ਮਾੜੇ ਛਤਰੀ ਭੜਕਾ, ਦੇਖੀ ਇਹਨਾਂ ਦਾ ਪ੍ਰੋਗਰਾਮ ਵੀ।
ਲੈ ਵੀ ਪੁੱਤਰਾ
ਤੇ ਆਪਣੇ ਪੜੋਸ ਚ ਰਖਾਇਆ ਹੋਇਆ ਪਾਠ ਮਿੱਤਰੋ, ਚੱਲੀ ਜਾਂਦਾ ਲੰਗਰ।
ਪਾਣੀ ਲੈ ਦਿਖਾ ਦੇ ਕਰਾਂ, ਮੈਂ ਇੱਕ ਹੱਥ ਨਾਲ ਹੀ ਕਰ ਦੂੰਗਾ ਅੱਜ।
ਲੋ ਇਹ ਕਰੋ ਚੈੱਕ ਤੇ ਇੱਧਰ।
ਸਮਾਨ ਖਾਇਆ ਕੱਲ
ਤੇ ਅਸੀਂ ਜਾਂਦੇ ਨਹੀਂ ਹੁੰਦੇ, ਤੁਹਾਨੂੰ ਟਾਈਮ ਹੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਕਿਰਾ।
ਅਸੀਂ ਨਹੀਂ ਆਉਂਦੇ ਕਿਸੇ ਨਾਲ ਬਣਦੀ ਨਹੀਂ ਸਾਡੀ।
ਲੈ ਭੜਕਾ ਦੇ।
ਓਏ ਉਹ ਕਿਹਨਾਂ ਘਰ ਬਦਲ ਲਿਆ ਓਏ?
ਲਓ ਜੀ, ਪੰਜ ਬਿਠਾਏ ਸੀ ਬੱਚੇ, ਪੰਜੋਂ ਵਾਗੇ ਉੱਤੇ। ਤੇ ਉਰੇ ਵੀ ਦਸ ਮਿੰਟ ਬੈਠੇ ਰਹਿਣ ਦੋ, ਤੇ ਉਰੇ ਵੀ ਗੇੜੇ ਪਵਾਵਾਂਗੇ ਇਹਨਾਂ ਦੇ।
ਉਹ ਛੱਡਤਾ ਗੋਲੀ ਖੁੱਲਾ ਆ, ਪਿੱਛੇ ਗੈਂਗ ਵੱਜਦੀ ਹੈ। ਉਹ ਥੋਡੀ ਉਹ ਭੈਣ ਦੀ ਆਇਆ ਓਏ। ਹਾਂਜੀ, ਅੱਜ ਫੋਨ ਚ ਆਇਆ ਕੋਚ ਸਾਹਿਬ ਨੇ ਛੱਡਤਾ। ਕੋਚ ਸਾਹਿਬ ਕਹਿੰਦੇ ਕੁਛ ਨਹੀਂ ਕਹਿੰਦਾ ਇਹ ਮਤਲਬ ਆਂਟੀਆਂ ਨਾਲ ਕਲੱਚ ਨਾ ਕਰਦੇ। ਆਏ ਪੁੱਤ ਓਏ, ਆਇਆ, ਖਾ ਗਿਆ ਖਾ ਗਿਆ ਹੁਣ ਤਾਂ। ਚਲੋ ਚਲੋ ਚਲੋ, ਆਇਆ ਆਇਆ। ਲੋ ਜੀ, ਬਹੁਤ ਸਿਆਣਾ ਹੈ, ਨਾ ਡਰੋ ਨਾ ਹੀ, ਕੁਛ ਨਹੀਂ ਕਹਿੰਦਾ। ਆਇਆ ਆਇਆ।
ਦੇਖੋ ਹੀ ਪੂਰਾ ਆਨੰਦ ਚ ਹੈ ਕੰਮ। ਹਾਂਜੀ,
ਰੀਲ ਕੱਢ ਲੈ, ਰੀਲ ਪਾ ਦਾਂਗੇ ਨਾਲ।
ਰੀਲ ਪਾਵਾਂਗੇ। ਆਇਓ ਆਇਓ ਆਇਆ ਓਏ, ਮੂੰਹ ਤੇ ਕਰ ਲੈਂਦੇ। ਆਇਆ ਆਇਆ ਆਇਆ। ਚਲੋ ਚਲੋ ਅੱਗੇ ਗੈਂਗ ਹੋਈ ਕੁੱਤਿਆਂ ਦੀ। ਤਿਲਕਦਾ ਤੂੰ ਤਾਂ ਓਏ। ਹਾਂਜੀ, ਚੱਕੋ ਪਰੌਂਠਾ, ਬੱਚੇ ਐ ਛੱਡਿਆ ਉੱਤੇ, ਕੀ ਬਾਤ ਹੈ। ਆਇਆ ਆਇਆ, ਸਾਹਮਣੇ ਕੱਢ ਲਿਆ ਓਏ।
ਹਾਂਜੀ ਜੀ, ਆ ਗਏ ਜੀ ਘਰੇ ਤੇ ਬੱਚੇ ਛੇੜਦੇ ਆ ਤੇ ਗੋਲੀ ਬਣਤਾ ਥੱਲੇ ਮਿੱਤਰੋ, ਤੇ ਇੱਕ ਬੰਦਾ ਡੇਗਦਾ ਸੀ। ਸ਼ੁਕਰ ਹੈ ਬੰਦਾ ਵਧੀਆ ਸੀ, ਕੁਛ ਨਹੀਂ ਕਿਹਾ, ਨਹੀਂ ਤਾਂ ਸਾਡੇ ਵਰਗਾ ਕੋਈ ਹੁੰਦਾ ਜਲੂਸ ਕੱਢ ਦਿੰਦਾ।
ਕੁਛ ਨਹੀਂ ਗਿਆ।
ਚਲੋ ਕੋਈ ਨਾ, ਤੇ ਪੇਚੇ ਪਈ ਜਾਂਦੇ ਆ।
ਆ ਆ ਆਪਣੀ ਛਤਰੀ ਚੜੇਗੀ ਉਹਦੇ ਡੋਰ ਅੜਦੇ ਛਤਰੀ ਤੇ
ਇਹ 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 ਕਰਤਾ ਕੰਮ ਮਿੱਤਰੋ। ਇਹ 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 ਕਿਉਂ ਸਾਡੇ ਕਿਉਂ ਸ਼ਿਕਾਰੀ ਦੇਖੋ ਸਾਡੇ ਏਰੀਏ ਦੇ ਕਿਉਂ।
ਪਾਉਂਦੇ ਨੇ ਚੱਕਰ।
ਇਹ ਉਹ ਮਾਰਿਆ, ਉਹ ਮਾਰਿਆ ਮਿੱਤਰ, ਨਹੀਂ ਗਿਆ ਓਏ। ਇਹ ਚੱਕ ਉਹ ਮਾਰਿਆ, ਆ ਭੜਕਾਤਾ।
ਛਤਰੀ ਡਰਾਈਵਰ ਨਹੀਂ ਆ, ਡੋਰ ਤਾਂ ਆ ਜਾਂਦੀ ਆ ਉਹ।
ਲੈ ਚੋਪੜਿਆਂ ਨੂੰ ਵੀ ਛੇੜ ਹੀ ਦੇ। ਤੇ ਲੋ ਜੀ
ਪਾਲਾ ਪਾਲਾ ਪਿੱਛੇ ਪਾਲਾ, ਉੱਤੋਂ ਹੀ ਪਾਲਾ।
ਆ ਆ ਫੜ ਲਿਆ ਜੀ ਪਤੰਗ ਆ ਜਵਾਕਾਂ ਨੇ।
ਆ ਤਾਂ ਹੀ ਨਹੀਂ ਕਾਮਯਾਬ ਹੁੰਦੇ ਮਾਂ ਦੇ ਪੁੱਤੋਂ। ਖਿੱਚ ਲੈ ਖਿੱਚ ਲੈ, ਆ ਗਿਆ ਉੱਤੇ ਆ ਗਿਆ, ਖਿੱਚ ਲੈ, ਜ਼ੋਰ ਲਾ ਖਿੱਚ ਲੈ।
ਤੇ ਉਧਰ ਪ੍ਰੋਗਰਾਮ ਹੈ। ਲੈ ਭੜਕਾ ਬੱਚੇ, ਭੜਕਾ ਯਾਰ ਆਪਣੇ।
ਆਪਣਾ ਆਹ ਕੰਮ ਮੈਂ ਛੱਡਤਾ ਇਹ ਕੰਮ।
ਆਪਾਂ ਵੀ ਦੇਖਦੇ ਆ ਮਾਹੌਲ ਬਣਦਾ ਏ। ਉਹ ਕੱਢ ਕੱਢ ਕੇ ਯਾਰ ਤੂੰ ਐ ਪੈਪਾ ਪੂਪਾ ਤੋੜੇਗਾ ਤੂੰ। ਤੇ ਠੰਡ ਫੁੱਲ ਹੋ ਰਹੀ ਹੈ ਯਾਰ, ਕੀ ਕਰੀਏ ਯਾਰ ਬਾਬੇ ਯਾਰ।
ਮੰਮੀ ਉਹਰੇ ਵੀ ਜਾ ਰਹੇ ਨੇ ਇੱਥੇ ਮੈਂ
ਲਓ ਜੀ, ਲਓ ਜੀ, ਕਰੋ ਚੈੱਕ ਬਾਬਿਓ।
ਆ ਟੂਸੇ ਵਾਲਾ ਤਾਂ ਚੱਲਦਾ ਮੇਰੇ ਹਿਸਾਬ ਨਾਲ ਯਾਰ।
ਤੇ ਪਰ ਬਾਬਿਓ ਦੋ ਬੱਚੇ ਉੱਡ ਗਏ, ਇੱਕ ਬਿੱਠ ਵਾਲਾ ਤੇ ਇੱਕ ਤੁਹਾਨੂੰ ਪਤਾ ਹੀ ਹੈ ਦੋਵੇਂ ਗੁਲਾਬੀ ਟੂਸੇ ਵਾਲਾ ਮਿੱਤਰੋ। ਤੇ ਇੱਕ ਸਾਤੇ ਵਾਲਾ ਵੀ ਚੱਲ ਪਿਆ ਤੇ ਥੱਲੇ ਜਾ ਕੇ ਨਾ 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 ਪਾਣ ਦੇ ਗੇੜੇ।
ਚੱਕਰ ਪੈ ਜੂਗਾ ਕਰਤੀ ਹੁਣ।
ਲਓ ਜੀ, ਤੇ ਲਵੇ ਬਸ ਜਦੋਂ ਆਂਦੇ ਨਾ ਥੱਲੇ ਉਦੋਂ ਭੜਕਾ ਦੇ ਕਰ, ਜਦੋਂ ਤੇ ਭੜਕਾਈ ਚੱਲੋ ਭੜਕਾਈ।
ਆ ਗੋਲਾ ਆਪਣਾ ਇਹ
ਹਾਂ ਆਇਆ ਪੁੱਤੋਏ, ਆਇਆ ਆਇਆ ਪੁੱਤੋਏ। ਲਓ ਜੀ, ਬਿੱਠ ਵਾਲਾ ਤਾਂ ਆ ਗਿਆ ਤੇ ਗੋਲਾ ਤਾਰ ਲਈ ਇੱਕ ਵਾਰੀ ਪੱਕਾ ਆ ਜੂ ਇੱਕ ਵਾਰੀ ਤਾਂ ਐਵੇਂ
ਡਰਾ ਲੈ ਡਰਾ ਲੈ ਆ ਨਹੀਂ ਹੈਗਾ।
ਆ ਫਿਰਦਾ ਬਾਬਿਓ।
ਹਾਂ ਆਈ ਹੈ।
ਆਇਆ ਪੁੱਤੋਏ, ਆਇਆ ਬਾਬਿਓ। ਚੱਕਰ ਪੈ ਗਿਆ ਸੀ ਜੀ, ਮੌਸਮ ਵੀ ਹੋ ਰਿਹਾ ਓਏ ਹੋ ਰਿਹਾ ਪੜਗਾ। ਆਇਆ ਪੁੱਤੋਏ, ਆਇਆ ਆਇਆ ਆਇਆ। ਹੌਲੀ ਹੌਲੀ ਇਹ ਨਾ ਡਾਦੀ, ਇਹ ਨਾ ਪਾਸੇ ਬਿਠਾ ਦੀ। ਆਇਆ ਪੁੱਤੋਏ, ਆਇਆ। ਤਾਰ ਲਈ ਬਾਬੇ ਇੱਕ ਵਾਰੀ ਇਹਨੂੰ। ਹਾਂਜੀ ਬਾਬਿਓ, ਤੇ ਬਿਠਾ ਲਿਆ ਜੀ ਗੋਲਾ ਆਪਣਾ, ਦੋਵੇਂ ਗੁਲਾਬੀ ਬਗਲਾ ਵਾਲਾ। ਵਧਾਈਆਂ ਸਾਰਿਆਂ ਨੂੰ।
ਉਹ ਬਣਾਉਂਦਾ
ਬਸ ਐਵੇਂ ਸਾਰਿਆਂ ਦੇ ਪਵਾ ਕੇ ਨਾ ਗੇੜੇ ਜੇ ਕਰ ਦਾਂਗੇ ਬੰਦ ਮਿੱਤਰੋ। ਤੇ ਵਧੀਆ ਆ ਗਿਆ, ਮੰਗਾਨੇ ਆ, ਖੜ ਜਾ, ਬਣਾਉਂਦੇ ਆ ਮਾਹੌਲ ਪਤੰਗ ਦਾ ਵੀ ਤੇ ਅਪਡੇਟ ਦੇ ਦਈਏ।
ਪਤੰਗ ਬੋਲਦਾ ਮੰਗਾਣੇ ਨੇ ਕਿ ਨਹੀਂ?
ਤੇ ਉਹ ਵੀ ਉੱਡ ਗਿਆ ਸੀ ਬਾਬੇ ਹਰੀ ਬਿੱਠਾ ਵਾਲਾ, ਜਿਹਦੇ ਹੁਣੀ ਰੰਗ ਕਰਾ।
ਉਹਦਾ ਸਿਰਾ ਬੱਚਾ ਹੀ ਜਮਾ ਗੁੱਡ ਬੱਚਾ ਹੀ ਆਪਣੇ ਫਿੱਟ ਆਈ।
ਤੇ ਕਰਦੇ ਆ ਹੁਣ, ਕਰਦੇ ਆ ਜੇ ਉੱਡਿਆ ਕੋਈ ਅੱਗੇ ਸ਼ੇਅਰ ਕਰਦਾ, ਕੋਈ ਚੱਕਰ ਨਹੀਂ।
ਤੇ ਬਾਬੇ ਉਹ ਜਵਾਕ ਨੂੰ ਯਾਰ ਉਹ ਖੜਾ, ਹੁਣ ਥੋੜੀ ਜਿਹੀ ਡੋਰ ਦੇ ਦਈਏ। ਤੇ ਵਿਚਾਰਾ ਰੋਜ਼ ਹੀ ਕੋਠੇ ਉੱਤੇ ਖੜਾ ਹੋ ਕੇ ਦੇਖੀ ਜਾਂਦਾ ਹੁੰਦਾ ਉੱਤੇ, ਪਤੰਗ ਉਡਾਉਣ ਨੂੰ ਜੀ ਕਰਦਾ ਵਿਚਾਰਾ, ਡੋਰ ਹੈ ਨਹੀਂ ਵਿਚਾਰੇ ਕੋਲ। ਮੈਂ ਕਿਹਾ ਚੱਲ ਦੇ ਦਈਏ ਯਾਰ, ਉਡਾ ਲੂਗਾ ਵਿਚਾਰਾ ਯਾਰ, ਹੋਰ ਕੁਛ ਨਹੀਂ ਹੁੰਦਾ ਐਵੇਂ ਥੋੜੇ ਜਿਹੇ ਨਾਲ। ਉਹ ਭਰਦੇ ਭਰਦੇ ਚਰਖੀ, ਕੋਈ ਚੱਕਰ ਨਹੀਂ। ਤੇ ਉਹ ਬਈ ਅੱਧੀ ਡੋਰ ਆਈ ਪਈ, ਮੈਂ ਕਿਹਾ ਚੱਲ ਕੋਈ ਨਾ ਯਾਰ, ਜਵਾਕ ਉਡਾ ਲੂਗਾ, ਕਿਤੇ ਨਹੀਂ ਕੁਛ ਹੁੰਦਾ। ਤੇ ਵਿਚਾਰਾ ਰੋਜ਼ ਹੀ ਦੇਖਦਾ।
ਰੱਬ ਹੋਰ ਦਊਗਾ ਆਪਾਂ ਨੂੰ।
ਹਾਂਜੀ, ਰੱਬ ਆਪੇ ਦਊਗਾ, ਕੋਈ ਚੱਕਰ ਨਹੀਂ। ਤੇ ਬੱਚੇ ਆਪਣੇ ਜਮਾ ਕਾਇਮ ਨੇ, ਸਵਾਦ ਬਾਤ ਆ ਜੀ, ਵਾਪਸ ਆ ਗਿਆ ਜੀ। ਜੀ ਬਾਬਿਓ ਤੇ ਬੱਚੇ ਕਰਦੇ ਆ ਬਾਬਿਓ ਅੰਦਰ, ਹਵਾ ਚੱਲ ਪਈ, ਮੌਸਮ ਤੇ ਇੱਕ ਛਤਰੀ ਤਾਰਤੀ ਹੋਰ।
ਹਵਾ ਚੱਲ ਪਈ, ਪਰ ਸਾਫ ਸੁੰਗੜ ਗਏ ਸਾਡੇ ਯੰਤਰ ਵੀ ਸੁੰਗੜ ਗਏ।
ਬਹੁਤ ਟਾਈਮ ਹੋ ਗਿਆ ਐਵੇਂ ਬਿਮਾਰ ਹੋ ਜੂਗਾ, ਕੋਈ ਫਾਇਦਾ ਨਹੀਂ ਫਿਰ ਦਵਾਈਆਂ ਤੁਹਾਨੂੰ ਪਤਾ ਹੀ ਹੈ। ਤੇ ਪਤੰਗ ਉਡਾਉਣ ਦਾ ਹੋ ਜਾਂਦਾ ਪਲਾਨ, ਤੇ ਚੋਬਰਾਂ ਨੇ, ਚੋਬਰਾਂ ਨੇ ਨਹੀਂ ਜਵਾਕਾਂ ਨੇ ਪਾ ਰੱਖਿਆ ਹੈਗਾ ਚੋਬਰ ਦਾ।
ਚੋਬਰ ਤਾਂ ਸਾਰੇ ਬਾਹਰ ਭੱਗ ਗਏ।
ਬਸ ਇੱਕ ਉਧਰ ਚੋਬਰ ਹੁੰਦਾ ਸੀ, ਇੱਕ ਉਧਰ ਚੋਬਰ ਹੁੰਦਾ ਸੀ।
ਬਾਕੀ ਉੱਥੇ ਉੱਥੇ ਵੀ ਹੁੰਦਾ ਸੀ ਵਾਲਾ ਕੋਠਾ।
ਚਲੋ ਬਾਕੀ ਗੱਲਾਂ ਕਰਾਂਗੇ ਬਾਅਦ ਚ, ਪਹਿਲਾਂ ਬੱਚੇ ਤਾਰ ਦਈਏ ਬਾਬਿਓ।
ਚਲੋ ਪਾ ਦੋ ਜੀ।
ਲਓ ਜੀ ਮਸਾਂ ਹੀ ਫੜੀਏ, ਐ ਤਾਂ ਜਾਂਦੀ ਨਹੀਂ, ਛਤਰੀ ਤੋਂ ਫੜਨੀ ਪਈ।
ਉਹ ਡੱਬੀ ਤਾਂ ਲਿਆ, ਡੱਬੀ ਭੁੱਲ ਹੀ ਗਿਆ ਤੂੰ ਆ ਗਿਆ ਕੁੱਤਾ।
ਕਿਵੇਂ ਡੱਬੀ ਉਹ ਬੈਠੀ, ਡੱਬੀ ਵੀ ਖੋਲੀ ਨਹੀਂ।
ਡੱਬੀ ਤਾਂ ਲਿਆ, ਮੈਨੂੰ ਫੜਾ ਦੇ ਥੱਲੇ ਜਾ ਕੇ।
ਚਲੋ ਪਹਿਲਾਂ ਇਹਨੂੰ ਫੜਾ ਦੀ ਚੋਬਰ ਨੂੰ, ਲੱਤੇ ਆ ਕੇ ਫੜ ਲੈ ਕਰਾ। ਚੈੱਕ ਕਰੋ ਬਾਬਿਓ, ਬਾਕੀ ਜ਼ਿਆਦਾ ਦੱਸਿਓ ਕਮੈਂਟਾਂ 'ਚ ਕਿਵੇਂ ਲੱਗੀ, ਤੇ ਚੋਬਰ ਵੀ ਦੱਸਿਓ ਕਿਵੇਂ ਲੱਗਾ।
ਕਬੂਤਰੀ ਬਣ ਜੇ। ਚੋਬਰ ਤਾਂ ਯਾਰ ਨਹਾਉਂਦਾ ਵੀ
ਤੇ ਡੱਬੀ ਖੋਲਣੀ, ਡੱਬੀ ਵੀ ਵਿਚਾਰੀ ਠੰਡ 'ਚ ਆ ਬੈਠੀ। ਤੇ ਖੋਲਣਾ ਬਾਬੇ ਨੂੰ ਮੈਂ। ਲਓ ਜੀ ਕਰਤੇ ਜੀ ਬੱਚੇ ਅੰਦਰ, ਤੇ ਜਿਹੜੀ ਜੋੜੀ ਆਪਾਂ ਪਾ ਰੱਖੀ ਸੀ ਜਾਲ ਚੌਵੀ ਉਰੀ ਛੱਡਤੀ। ਮੈਂ ਕਿਹਾ ਸ਼ਾਮ ਨੂੰ ਦੇਖਾਂਗੇ, ਉੱਧਰ ਛੱਡ ਦਾਂਗੇ। ਤੇ ਆਪਣੇ ਬੱਚੇ ਭੇਜੇ ਹੋਏ ਸੀ ਪਤੰਗ ਲੈਣ, ਉਹ ਆਏ ਨਹੀਂ ਮੁੜ ਕੇ, ਪਤਾ ਨਹੀਂ ਕਿੱਥੇ ਗਏ। ਪਰਚੀ ਪੁਰਚੀ ਤਾਂ ਨਹੀਂ ਕੱਟ ਗਏ ਸਾਡੀ। ਚਲੋ ਕੋਈ ਨਾ, ਆ ਗਏ ਜੀ, ਪਤੰਗ ਲੈ ਕੇ ਰੱਖ ਦਾਂਗੇ ਥੱਲੇ। ਤੇ ਰੋਟੀ ਰੋਟੀ ਖਾ ਲਈਏ ਬਾਬੇ, ਬਹੁਤ ਟਾਈਮ ਹੋ ਗਿਆ। ਤੇ ਮੌਸਮ ਤਾਂ ਜਮਾਂ ਹੀ ਖਰਾਬ ਹੈ, ਜਮਾਂ ਹੀ ਮੂਡ ਹੀ ਖਰਾਬ ਕਰ ਰੱਖਿਆ ਮੌਸਮ ਨੇ। ਜੇ ਮੌਸਮ ਖਰਾਬ ਨਾ ਹੁੰਦਾ ਬੱਚੇ ਬਿਠਾਈ ਰੱਖਦੇ, ਤੇ ਫਾਇਦਾ ਤਾਂ ਹੈ ਨਹੀਂ ਕੋਈ। ਮੈਂ ਕਿਹਾ ਚੱਲ ਵਾਧੂ ਦੋ ਤਿੰਨ ਘੰਟੇ ਹੋ ਗਏ, ਬਹੁਤ ਹੈ ਮੈਂ ਕਿਹਾ। ਤੇ ਤਾਲਾ ਤੁਲਾ ਲਾ ਦੀਆਂ, ਥੱਲੇ ਜਾਂਦੇ ਆ, ਰੋਟੀ ਖਾਂਦੇ ਆ ਤੇ ਫੇਰ ਉੱਤੇ ਆਉਂਦੇ ਆ।
ਨਾਸਾ ਚੋਂ ਆਉਣ ਲੱਗ ਗਿਆ ਘਿਓ।
ਬਾਬਿਆਂ ਤੇ ਰੋਟੀ ਤਾਂ ਖਾ ਕੇ ਨਹੀਂ ਆਏ, ਮੂਡ ਹੀ ਨਹੀਂ ਸੀ ਬਸ। ਤੇ ਦੁਬਾਰਾ ਆ ਗਏ, ਇਹ ਵੀ ਨਹੀਂ ਖਾ ਕੇ ਆਇਆ, ਕਹਿੰਦਾ ਮੈਂ ਵੀ ਨਹੀਂ ਖਾ ਕੇ ਆਇਆ। ਤੇ ਬੱਚੇ ਆਪਣੇ ਆ ਗਏ ਮਿੱਤਰ, ਪਤੰਗ ਲੈ ਕੇ ਦਾ ਰੱਖਿਆ ਤੇ ਇੱਕ ਥੱਲੇ ਪਿਆ।
ਚਾਹ ਪੀ ਕੇ ਆਇਆ। ਕਿਵੇਂ ਦੰਦ ਚੈੱਕ ਕਰਾ ਦੇ ਬਾਈ ਦੇ ਦੰਦ, ਸਮਾਈਲ ਕਰਾ ਦੇ ਕਿ ਤਾਂ ਕੋਈ ਆਈ ਜਾਏ ਪਸੰਦ ਬਾਈ ਨੂੰ।
ਤੇ ਲਓ ਜੀ ਮਿੱਤਰੋ, ਕਰੋ ਜੀ ਆਪਣੇ ਬੱਚੇ ਚੈੱਕ। ਆਪਣੇ ਤਾਂ ਨਹੀਂ ਸਮਝਿਆ, ਪੜੋਸੀ ਨੇ।
ਆਪਣੇ ਨਹੀਂ ਵਿਆਹ।
ਹੈਲੋ ਹਾਏ ਕਰ ਦੋ ਬਈ, ਹਾਏ ਕਰ ਦੋ। ਲਓ ਜੀ ਮੇਰੇ ਵੀਰੋ, ਐਕਸ਼ਨ ਕਰਦੇ ਆ ਜੀ।
ਓਏ
ਤੇ ਆਪਣੀ ਵੀ ਆਊਟਫਿਟ ਜਮਾ ਚੇਂਜ ਹੈ, ਆਹ ਦੇਖੋ ਥੱਲੋਂ ਲੈ ਕੇ ਉੱਤੋਂ ਤੱਕ ਪੁਰਾਣੇ ਮਾਡਲ ਵਾਲੇ ਬਣ ਰਹੇ ਆ।
ਦੂਜਾ ਪੁਰਾਣਾ
ਮੈਂ ਕਿਹਾ ਚੱਲ ਆਪਾਂ ਕਿਹੜਾ ਆਪਾਂ ਕਿਹੜਾ ਕਿਸੇ ਨੂੰ ਉਹ ਕਰਨਾ, ਆਪਾਂ ਕਿਹੜਾ ਹੀ ਰਹਿਣਾ, ਕਰੇ ਕੀ ਮਾੜੇ ਆ।
ਥੱਲੇ ਆ ਤਾਂ ਲਾਣਾ ਡੋਰਾ ਅੱਗੀ ਵਗ ਜਾ ਜਾ।
ਟੋਪੀ ਟੋਪੀ ਲੈ ਕੇ ਪੂਰੇ
ਕੰਮ ਕਰਦੇ ਨਹੀਂ ਅਸੀਂ।
ਤੇ ਉੱਤੇ ਫਿਰਦੇ ਆ, ਥੱਲੇ ਡਿੱਗ ਕੇ ਕੋਈ ਪਤਾ ਨਹੀਂ ਕਦੋਂ ਡਿੱਗ ਜੀਏ। ਤੇ ਬੱਚੇ ਪਾਤੇ ਅੰਦਰ ਬਾਬਿਓ ਤੇ।
ਜੇ ਅੱਜ ਬਲੌਗ ਨਾ ਆਇਆ ਸਮਝ ਲਓ ਡਿੱਗੇ।
ਹਾਂਜੀ, ਤੇ ਦੋ ਦਿਨ ਦੀ ਫਿਰ ਆਹ ਉੱਤੇ ਚੜੀ ਜਾਂਦੇ ਆ, ਹੌਲੀ ਹੌਲੀ ਟੈਂਕੀ ਤੇ ਚੜਨਗੇ। ਬਸ ਮੈਨੂੰ ਲੱਗਦਾ ਕੰਮ ਕਰਾਣਾ।
ਹੋਰ ਕਿਤੇ ਨਾ ਚੜ ਜੀਓ ਸਾਲਿਓ, ਉਹ ਖਿੱਚਦਾ ਖਿੱਚਦੇ।
ਜੇ ਬਾਬੇ ਧੁੱਪ ਹੋ ਰਹੀ ਹੁੰਦੀ ਆ ਨਾ, ਸਵਾਦ ਆਉਂਦਾ ਉੱਤੇ ਜਾਣ ਦਾ ਵੀ, ਫਿਰ ਮਾਹੌਲ ਬਣਿਆ ਹੁੰਦਾ ਤੁਹਾਨੂੰ ਪਤਾ ਉੱਤੇ ਕੋਠਿਆਂ ਤੇ। ਤੇ ਇਕੱਲੇ ਇਕੱਲੇ ਫਿਰਦੇ ਆ ਹੁਣ ਅਸੀਂ।
ਬੋਲ ਕੀ ਕਹਿਣਾ ਚਾਹੁੰਦਾ ਵੀ ਤੂੰ?
ਉਹ ਮਾਹੌਲ ਸਮਝਿਆ ਕਰ ਬਈ, ਧੁੱਪ ਲੱਗਦੀ ਐ
ਉਹ ਉੱਡ ਗਿਆ ਗਰਾਊਂਡ ਤੋਂ, ਉਹ ਖਿੱਚਦੇ ਹੋਏ, ਉਹ ਖਿੱਚਾਂਗੇ।
ਜੀ। ਬਾਬਿਓ ਆ ਚੈੱਕ ਕਰੋ ਜੀ ਸਾਡਾ ਯਾਦਗਾਰੀ ਤਾਲਾ। ਜਦੋਂ ਅਸੀਂ ਨਵੇਂ ਨਵੇਂ ਰੱਖੇ ਸੀ ਨਾ ਕਬੂਤਰ, ਲੱਕੜਾਂ ਵਾਲੇ ਖੁੱਡੇ ਪਏ ਆ, ਉਹ ਚ ਰੱਖਿਆ ਕਰਦੇ।
ਤਾਲਾ ਯਾਦਗਾਰੀ ਹੈ ਜੀ,
ਕਿੰਨੇ ਸਾਲ ਪੁਰਾਣਾ ਹੋ ਸਕਦਾ ਦੱਸੋ? ਜਰ ਹੀ ਜਮਾਂ ਜਰ ਲੱਗੀ ਪਈ, ਜਮਾਂ ਹੀ ਖਤਮ ਹੋਇਆ। ਇਹਨੂੰ ਸਾਂਭ ਕੇ ਰੱਖਾਂਗੇ ਤੇ ਯਾਦਗਾਰੀ ਐ।
ਯਾਦਗਾਰੀ ਤਾਲਾ ਇਹ।
ਚੋਬਰ ਨੇ ਪਾਲਿਆ, ਕਿੱਥੋਂ ਪਾਲਿਆ ਓਏ?
ਇੱਥੇ ਇੱਕ ਥੱਲੇ
ਤੇ ਪਤੰਗ ਹੁਣ ਵਢਵਾਇਆ ਸਵੇਰ ਦਾ। ਕਿੰਨੇ ਵੱਢਤੇ?
ਪੰਜ ਛੇ ਵੜਤੇ।
ਉਹ ਜਵਾਕ ਤੇ ਵਢਵਾ ਲਿਆ ਜਿਹਨੂੰ ਸਵੇਰੇ ਡੋਰ ਦੇ ਸੀ, ਦਿਖਾਣਾ ਤੁਹਾਨੂੰ।
ਆਪਣੀ ਢੋਈ ਚ ਲੱਤ ਮਾਰੀ ਉਹਨੇ।
ਉਹੀ ਗੱਲ ਹੋ ਗਈ, ਆਪਣੇ ਟੂਈ ਚ ਲੱਤ ਮਾਰੀ ਜਿਹਨੂੰ ਸਵੇਰੇ ਡੋਰ ਦੇ ਸੀ। ਆ ਫਿਰਦਾ ਉਹਦਾ ਪਤੰਗ।
ਚੱਲ ਕੋਈ ਨਾ,
ਚਲ ਕੋਈ ਨਾ, ਆਪਣਾ ਹੀ ਬੱਚਾ ਹੈ। ਤੇ ਪਲਟਾ ਸਮਾਈਲ ਕਰਦੇ ਕਨਾ, ਸਮਾਈਲ ਚੈੱਕ ਕਰੋ ਤੇਰੀ ਐਕਸ਼ਨ ਤੱਕ ਨੇ ਉਹ ਪੈ ਪਰਾਂ ਡਿੱਗ ਜੀ ਇੱਧਰ ਆਇਆ।
ਆ ਪਲਟਾ ਗਾਂਡੂ
ਤੇ ਇਹ ਹੈ ਚੋਬਰ ਅਸਲੀ।
ਛੋਬਰਾ।
ਲੈ ਹਾਈ ਹੈਲੋ ਕਰਦੇ ਕਨਾ,
ਇਹ ਤਾਂ ਇਹ ਦੂਜਾ ਹੈ, ਸਾਨੂੰ ਕੰਧਾਂ ਵਾਲੀ ਐਕਸਰਸਾਈਜ਼ ਦੱਸਦਾ, ਇਹ ਕੰਧਾਂ ਵਾਲੀ ਲਾਇਆ ਕਰੋ ਕਹਿੰਦਾ।
ਜਿਮ ਲਵਰ ਹੈ ਇਹ। ਡੋਲਾ ਦਿਖਾ ਦੇ
ਡੋਲਾ ਹੀ ਦਿਖਾਣਾ ਹੈ ਤੇਰੀ ਛਾਤੀ ਤਾਂ ਨੂੰ ਕਰਕੇ ਨਾ ਓਏ।
ਕਿਆ। ਚਲੋ ਜੀ ਬਾਬਿਆਂ ਤੇ ਦਾਣਾ ਪਾਣੀ ਰੱਖਾਂਗੇ, ਜੇ ਟਾਈਮ ਹੋਇਆ ਨਹੀਂ ਸ਼ਾਮ ਨੂੰ ਹੀ ਕਰਾਂਗੇ।
ਖੜ ਜਾ ਖੜ ਜਾ, ਐ ਨਹੀਂ ਲੱਗਦੇ ਕਰ।
ਤੇ ਬਾਕੀ ਮਾਹੌਲ ਪੂਰਾ ਬੇਬੀ ਹੈ, ਪਤਾ ਹੀ ਹੈ ਤੁਹਾਨੂੰ। ਪਤੰਗ ਦੇਖੋ ਜੀ ਮੇਰੇ ਵੀਰੋਂ।
ਜਮਾ ਬੇਬੀ ਆ ਉਹ ਦੇਖੋ,
ਜੀ ਜੀ ਪਹੁੰਚ ਗਿਆ ਜੀ ਉੱਤੇ ਤੇ ਤੱਤਾ ਪਾਣੀ ਲਿਆਏ ਥੱਲੋਂ ਤੇ ਅੱਧੀ ਬਾਲਟੀ ਲਿਆਏ, ਬਹੁਤਾ ਮੁੱਕਦਾ ਹੀ ਨਹੀਂ। ਅੱਜ ਧੋ ਧੂ ਕੇ ਪਿੱਪੀਆਂ ਰੱਖਾਂਗੇ ਤੇ ਪਿੱਪੀਆਂ ਚੱਕ ਕੇ ਲੈ ਕੇ ਆਉਂਦੇ ਆ ਮਿੱਤਰੋ, ਧੋਨੇ ਆ, ਕਰ ਦਿੰਦੇ ਆ ਕਲੀਅਰ। ਤੇ ਲਾਈਟ ਲਾ ਦਈਏ, ਲਾਈਟ ਤਾਂ ਲੱਗ ਰਹੀ ਹੈ। ਲਓ ਜੀ, ਤੇ ਪਿੱਪੀ ਚੱਕ ਲਈ ਆਪਣੀ ਤੇ ਗੇਟ। ਲਓ ਜੀ,
ਸਰੀਰ ਦਿਖਾ ਦੇ ਰਹੇ।
ਦਿਖਾਵਾਂਗੇ ਦਿਖਾਵਾਂਗੇ।
ਤੂੰ ਵੀ ਬੰਦ ਹੋਇਆ, ਬੰਦ ਹੋਇਆ ਜੀ।
ਲਓ ਜੀ, ਤੇ ਆਲੇ ਖੁੱਡੇ ਦੀ ਵੀ ਕੱਢ ਲਈਏ।
ਮੈਂ ਕਹਿੰਦਾ ਜੀ ਮੋਟਰ ਚਲਵਾ ਲਿਆ ਯਾਰ।
ਉਹ ਜੀ ਕਰਤਾ ਜੀ ਕਲੀਅਰ ਜਮਾ ਤੇ ਅੱਧਾ ਤਾਂ ਡੋਲਤਾ ਤੂੰ ਓਏ।
ਅੱਧਾ
ਤੇ ਜਾ ਤੱਤਾ ਤਾਂ ਨਹੀਂ ਹੈਗਾ, ਤੱਤਾ ਯਾਰ
ਨਾ ਜਿਹੜਾ ਸਹੀ ਹੈ ਨਾ। ਮੈਂ ਨਾ ਘੈਂਟ ਹੈ ਇਹ ਚੀਜ਼ ਗੁਣਗੁਣਾ।
ਹੈ,
ਮੈਂ ਨਾ ਵੀ ਅੱਗ ਵਰਗਾ ਪਾਣੀ ਪੀਂਦਾ ਹੁੰਦਾ ਬਾਹਲਾ ਘੈਂਟ ਸੀ।
ਤੂੰ ਆਦਾ ਨਿਕਲੀ ਜਾਂਦਾ ਮੈਂ ਯਾਰ।
ਨਾ ਨਾ ਮਾਂ ਦੇ ਪੁੱਤਾਂ, ਤੈਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਬਾਰੇ, ਨੌਲੇਜ ਨਹੀਂ ਤੈਨੂੰ।
ਇੱਧਰ ਧਰਨਾ ਕਿ ਇੱਧਰ ਧਰੇਗਾ?
ਇੱਧਰ ਤਾਂ ਰੰਗ
ਤੇ ਵੀ ਧਰ ਦੇ, ਚੱਲ ਇੱਧਰ ਧਰ ਦੇ ਯਾਰ ਪਹਿਲਾਂ, ਆਪੇ ਹੋਈ ਜਾਊਗਾ ਠੰਡਾ, ਠੰਡਾ ਹੋਈ ਜਾਊਗਾ ਸੱਚ।
ਫੋਨ ਠੰਡੀ ਹੈ ਨਹੀਂ।
ਐਨੀ ਤਾਂ ਠੰਡ ਪੈਂਦੀ ਹੈ ਤੇ।
ਮੇਰੀ ਗੱਲ ਸੁਣ, ਕੈਮਰਾ
ਜੀ ਜੀ ਟਰੇ ਭਰ ਲਈ ਦਾਣਿਆਂ ਨਾਲ ਤੇ ਪੀਪੀ ਦਾ ਧਰਤੀ ਪਾਣੀ ਵਾਲੀ ਚੋਬਰ ਨੇ ਤੇ ਟਰੇ ਦਾਣੇ ਧਰਤੀ।
ਆ ਵੀ ਧਰ ਦੇ ਬਈ।
ਹੁਣ ਬਹੁਤ ਟਾਈਮ ਹੈਗਾ, ਭੁੱਖੇ ਨੇ ਵਿਚਾਰੇ। ਤੇ ਮੈਂ ਪਹਿਲਾਂ ਗੇਟ ਖੋਲ੍ਹਣਾ। ਲਓ ਜੀ, ਤੇ ਸਾਰੇ ਥੱਲੇ ਆਏ ਖੜੇ ਨੇ ਤੇ ਦਾਣਾ ਮਿਕਸ ਕਰਤਾ ਆਪਣਾ, ਦਾਣਾ ਸਰੋਂ ਤੇ ਬਾਜਰਾ। ਆਇਓ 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 ਪੁੱਤ ਓਏ, ਆਇਓ ਆਇਓ ਪੁੱਤ ਓਏ। ਬਾਬਿਓਂ ਤੇ ਪੀਪੀ ਰੱਖੀ ਨਹੀਂ ਉਧਰ ਖੁੱਡੇ 'ਚ, ਇੱਧਰ ਰੱਖੀ ਸੀ, ਭੁਲੇਖਾ ਲੱਗ ਗਿਆ। ਚਲੋ ਕੋਈ ਨਾ, ਹੁਣ ਰੱਖ ਦਿੰਨੇ ਆ।
ਨੰਬਰ ਦੇ ਦਿਆ, ਦੇਖ ਫੈਨ ਨੂੰ ਨੰਬਰ ਦੇ ਦਿਆ ਆਪਣਾ ਦਿਖਾ ਜਰਾ।
ਔਰ ਨੰਬਰ ਨਾ ਦੇ, ਵਾਇਰਲ ਹੋ ਜੂਗਾ।
ਸੱਚੀ ਦੇ ਰਿਹਾ ਕਰਤੀ ਹੋਏ
ਖੜ ਜਾ, ਮੈਂ ਕਰਦਾ ਇਹਦੇ ਨਾਲ ਗੱਲਬਾਤ, ਪਾਣੀ ਰੱਖ ਲਾਂ ਮੈਂ।
ਕਾਰ ਦੀ ਮੇਰਾ ਤਾਂ ਲੈ ਜਾਏਗਾ।
ਲਓ ਜੀ, ਤੇ ਰੱਖ ਦਈਏ ਪਾਣੀ ਵੀ। ਲਓ ਜੀ, ਧਰਤਾ ਨਿੱਘਾ ਨਿੱਘਾ ਪਾਣੀ। ਨਿੱਘਾ ਤਾਂ ਕੀ, ਗਰਮੀ ਹੈ ਮੇਰੇ ਹਿਸਾਬ ਨਾਲ। ਤੇ ਪਾ ਦਾਂਗੇ ਥੋੜਾ ਜਿਹਾ ਹੋਰ, ਲੈਵਲ ਡਾਊਨ ਹੈ।
ਮੇਰਾ ਕਰਨਾ ਨਹੀਂ ਆਉਂਦਾ, ਕਲੀ ਬੋਲੀ ਵਾਲਾ।
ਚਲੋ ਕੋਈ ਬਾਬਿਓ, ਕਰਦੇ ਆ ਵਲੌਗ ਦੀ ਐਂਡਿੰਗ। ਤੇ ਥੱਲੇ ਆ ਗਏ ਸੀ ਆਪਾਂ ਕਮਰੇ 'ਚ ਤੇ ਟੀਵੀ ਲਾ ਰੱਖਿਆ ਘਰਦਿਆਂ ਨੇ, ਚਲੋ ਕੋਈ ਦਿੱਕਤ ਨਹੀਂ। ਤੇ ਬਸ ਕਰਦੇ ਹਾਂ ਵਲੌਗ ਦੀ ਐਂਡਿੰਗ। ਸਾਰੀ ਰਿਪੋਰਟਾਂ ਕਰਤੀਆਂ ਸੀ ਓਕੇ, ਦਾਣਾ ਪਾਣੀ ਦੋਨੇ ਖੁੱਡਿਆਂ 'ਚ ਰੱਖਤਾ ਸੀ ਮਿੱਤਰੋ। ਤੇ ਕੱਲ ਦੇਖਦੇ ਹਾਂ ਵੀ ਦਿਨ ਸਾਫ਼ ਹੋਊਗਾ ਕਿ ਨਹੀਂ। ਚਲੋ ਕੱਲ ਹੀ ਦੇਖਾਂਗੇ। ਤਾਂ ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।